ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਸ ਦੇ ਨਾਲ ਹੁਣ ਪਿਆਕੜਾਂ ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਸ਼ਰਾਬ ਦੀਆਂ ਕੀਮਤਾਂ ਵੱਧ ਗਈਆਂ ਨੇ। ਜਿਹੜੀ ਬੋਤਲ ਸ਼ਰਾਬ ਦੀ 1000 ਰੁਪਏ ਦੀ ਮਿਲਦੀ ਸੀ, ਉਹ ਹੁਣ ਹੋਰ ਮਹਿੰਗੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਨੌਵੇਂ ਬਜਟ ਹੈ ਜਿਹੜਾ ਪੇਸ਼ ਕਰਨ ਦੌਰਾਨ ਪਿਆਕੜਾਂ ਨੂੰ ਵੱਡਾ ਝਟਕਾ ਦਿੱਤਾ ਗਿਆ। ਦੱਸ ਦਈਏ ਕਿ ਸ਼ਰਾਬ ਅਤੇ ਸਿਗਰਟ ਵਰਗੇ ਉਤਪਾਦਾਂ ਦੇ ਉੱਤੇ ਇੱਕ ਨਵਾਂ ਟੈਕਸ ਢਾਂਚਾ ਜਿਹੜਾ ਪੇਸ਼ ਕੀਤਾ ਗਿਆ। ਇਸ ਵਾਰ ਸਰਕਾਰ ਨੇ ਜਿਹੜਾ ਕਿ ਸਿਨ ਟੈਕਸ ਨੀਤੀ ਨੂੰ ਹੋਰ ਸਖਤ ਕਰ ਦਿੱਤਾ ਗਿਆ। ਸ਼ਰਾਬ ਦੇ ਵਪਾਰ ਦੇ ਨਾਲ ਸੰਬੰਧਿਤ TCS ਦਰ 'ਚ 1% ਤੋਂ ਵਧਾ ਕੇ 2% ਕਰ ਦਿੱਤੀ ਗਈ ਹੈ। ਇਸ ਦਾ ਸਿੱਧਾ ਅਰਥ ਹੈ ਕਿ ਸ਼ਰਾਬ ਦੀ ਵਿਕਰੀ ਦੀ ਲਾਗਤ ਹੁਣ ਹਰ ਪੜਾਅ ਤੇ ਵੱਧਦੀ ਹੈ, ਜਿਸ ਦਾ ਅੰਤਮ ਬੋਝ ਆਮ ਜਨਤਾ ਨੂੰ ਸਹਿਣਾ ਪਵੇਗਾ। ਦੱਸ ਦਈਏ ਕਿ 1000 ਰੁਪਏ ਦੀ ਸ਼ਰਾਬ ਦੀ ਬੋਤਲ ਦੀ ਪੁਰਾਣੀ ਕੀਮਤ ਦੇ ਲੱਭਣਾ ਜਿਹੜਾ ਹੁਣ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਰਾਜ ਸਰਕਾਰਾਂ ਵੀ ਸ਼ਰਾਬ ਦੇ ਐਕਸਾਈਜ਼ ਡਿਊਟੀ ਲਗਾਉਂਦੀਆਂ ਨੇ। ਇਸ ਲਈ ਨਵੀਂ ਟੈਕਸ ਪ੍ਰਣਾਲੀ ਦੇ ਨਤੀਜੇ ਵਜੋਂ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਕੀਮਤਾਂ ਹੋਣਗੀਆਂ। ਮਾਹਰਾਂ ਦਾ ਅੰਦਾਜ਼ਾ ਹੈ ਕਿ ਇੱਕ ਬੋਤਲ ਜਿਸ ਦੀ ਪਹਿਲਾਂ ਕੀਮਤ 1000 ਰੁਪਏ ਦੀ ਸੀ, ਹੁਣ ਉਹ 1050 ਤੋਂ ਲੈ ਕੇ 1100 ਦੇ ਵਿਚਕਾਰ ਵਿਕ ਸਕਦੀ ਹੈ। ਇਹ ਵਾਧਾ ਉਹਨਾਂ ਲੋਕਾਂ ਲਈ ਇੱਕ ਮਹੱਤਵਪੂਰਨ ਵਿੱਤੀ ਬੋਝ ਹੈ ਜੋ ਨਿਯਮਿਤ ਤੌਰ ਤੇ ਤੰਬਾਕੂ ਦਾ ਸੇਵਨ ਕਰਦੇ ਨੇ ਅਤੇ ਸ਼ਰਾਬ ਪੀਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬਜਟ ਸਿਗਰਟ ਪੀਣ ਵਾਲਿਆਂ ਦੇ ਲਈ ਹੋਰ ਵੀ ਸਖਤ ਸਾਬਤ ਹੋਇਆ। ਸਰਕਾਰ ਨੇ ਸਿਗਰਟ ਤੇ 40% GST ਦਰ ਲਗਾਈ ਹੈ, ਨਾਲ ਹੀ ਇੱਕ ਵਾਧੂ ਸਿਹਤ ਅਤੇ ਰਾਸ਼ਟਰੀ ਸੁਰੱਖਿਆ ਸੈਸ ਵੀ ਲਗਾਇਆ। ਇਸ ਤੋਂ ਇਲਾਵਾ ਸਿਗਰਟ ਦੀ ਲੰਬਾਈ ਦੇ ਆਧਾਰ ਤੇ ਪ੍ਰਤੀ ਸਟਿਕ ਡਿਊਟੀ ਹੈ ਜਿਹੜੀ ਉਹ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਸਿਗਰਟ ਦੇ ਪੈਕਟ ਦੀ ਕੀਮਤ ਦੇ ਵਿੱਚ ਕਾਫੀ ਵਾਧਾ ਹੋਵੇਗਾ। ਹਾਲਾਂਕਿ ਪੇਂਡੂ ਅਰਥ ਵਿਵਸਥਾ ਅਤੇ ਛੋਟੇ ਕਾਮਿਆਂ ਨੂੰ ਹੋਣ ਵਾਲੇ ਕਿਸੇ ਵੀ ਮਹੱਤਵਪੂਰਨ ਨੁਕਸਾਨ ਨੂੰ ਰੋਕਣ ਲਈ ਬੀੜੀਆਂ ਨੂੰ ਇਸ ਮਹਿੰਗਾਈ ਤੋਂ ਬਚਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਹੁਣ ਜਿਹੜੇ ਸ਼ਰਾਬ ਦੇ ਪਿਆਕੜ ਸੀ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਸ਼ਰਾਬ ਪੀਣ ਵਾਲਿਆਂ ਨੂੰ ਹੁਣ ਜਿਹੜਾ ਕਿ ਵਾਧੂ ਦਾ ਖਰਚਾ ਕਰਨਾ ਪਵੇਗਾ। ਸ਼ਰਾਬ ਦੀਆਂ ਬੋਤਲਾਂ ਦੀਆਂ ਕੀਮਤਾਂ ਦੀ ਜਿਹੜੀਆਂ ਵਾਧੀਆਂ ਹੋਈਆਂ ਨਜ਼ਰ ਆਉਣਗੀਆਂ। ਜੇਕਰ ਇੱਕ ਸ਼ਰਾਬ ਦੀ ਬੋਤਲ 1000 ਰੁਪਏ ਦੀ ਹੈ, ਉਹ ਹੁਣ ਵੱਧ ਰੇਟ ਦੇ ਉੱਤੇ ਮਿਲੇਗੀ, ਯਾਨੀ ਕਿ ਉਸ ਦਾ ਰੇਟ ਵਧਾ ਦਿੱਤਾ ਜਾਵੇਗਾ। ਤਾਂ ਤੁਹਾਨੂੰ ਇਹ ਵੀ ਦੱਸ ਦਈਏ, ਮਾਹਿਰਾਂ ਦਾ ਮੰਨਣਾ ਕਿ ਜੇਕਰ 1000 ਰੁਪਏ ਵਾਲੀ ਬੋਤਲ ਪਹਿਲਾਂ ਮਿਲਦੀ ਸੀ ਤਾਂ ਉਹ ਹੁਣ 1100 ਰੁਪਏ ਤੱਕ ਦੀ ਮਾਰਕੀਟ ਦੇ ਵਿੱਚ ਵਿਕਦੀ ਹੋਈ ਨਜ਼ਰ ਆਵੇਗੀ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਸ ਦੇ ਨਾਲ ਹੁਣ ਪਿਆਕੜਾਂ ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਸ਼ਰਾਬ ਦੀਆਂ ਕੀਮਤਾਂ ਵੱਧ ਗਈਆਂ ਨੇ। ਜਿਹੜੀ ਬੋਤਲ ਸ਼ਰਾਬ ਦੀ 1000 ਰੁਪਏ ਦੀ ਮਿਲਦੀ ਸੀ, ਉਹ ਹੁਣ ਹੋਰ ਮਹਿੰਗੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਨੌਵੇਂ ਬਜਟ ਹੈ ਜਿਹੜਾ ਪੇਸ਼ ਕਰਨ ਦੌਰਾਨ ਪਿਆਕੜਾਂ ਨੂੰ ਵੱਡਾ ਝਟਕਾ ਦਿੱਤਾ ਗਿਆ। ਦੱਸ ਦਈਏ ਕਿ ਸ਼ਰਾਬ ਅਤੇ ਸਿਗਰਟ ਵਰਗੇ ਉਤਪਾਦਾਂ ਦੇ ਉੱਤੇ ਇੱਕ ਨਵਾਂ ਟੈਕਸ ਢਾਂਚਾ ਜਿਹੜਾ ਪੇਸ਼ ਕੀਤਾ ਗਿਆ। ਇਸ ਵਾਰ ਸਰਕਾਰ ਨੇ ਜਿਹੜਾ ਕਿ ਸਿਨ ਟੈਕਸ ਨੀਤੀ ਨੂੰ ਹੋਰ ਸਖਤ ਕਰ ਦਿੱਤਾ ਗਿਆ। ਸ਼ਰਾਬ ਦੇ ਵਪਾਰ ਦੇ ਨਾਲ ਸੰਬੰਧਿਤ TCS ਦਰ 'ਚ 1% ਤੋਂ ਵਧਾ ਕੇ 2% ਕਰ ਦਿੱਤੀ ਗਈ ਹੈ। ਇਸ ਦਾ ਸਿੱਧਾ ਅਰਥ ਹੈ ਕਿ ਸ਼ਰਾਬ ਦੀ ਵਿਕਰੀ ਦੀ ਲਾਗਤ ਹੁਣ ਹਰ ਪੜਾਅ ਤੇ ਵੱਧਦੀ ਹੈ, ਜਿਸ ਦਾ ਅੰਤਮ ਬੋਝ ਆਮ ਜਨਤਾ ਨੂੰ ਸਹਿਣਾ ਪਵੇਗਾ। ਦੱਸ ਦਈਏ ਕਿ 1000 ਰੁਪਏ ਦੀ ਸ਼ਰਾਬ ਦੀ ਬੋਤਲ ਦੀ ਪੁਰਾਣੀ ਕੀਮਤ ਦੇ ਲੱਭਣਾ ਜਿਹੜਾ ਹੁਣ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਰਾਜ ਸਰਕਾਰਾਂ ਵੀ ਸ਼ਰਾਬ ਤੇ ਐਕਸਾਈਜ਼ ਡਿਊਟੀ ਲਗਾਉਂਦੀਆਂ ਨੇ। ਇਸ ਲਈ ਨਵੀਂ ਟੈਕਸ ਪ੍ਰਣਾਲੀ ਦੇ ਨਤੀਜੇ ਵਜੋਂ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਕੀਮਤਾਂ ਹੋਣਗੀਆਂ। ਮਾਹਰਾਂ ਦਾ ਅੰਦਾਜ਼ਾ ਹੈ ਕਿ ਇੱਕ ਬੋਤਲ ਜਿਸ ਦੀ ਪਹਿਲਾਂ ਕੀਮਤ 1000 ਰੁਪਏ ਦੀ ਸੀ, ਹੁਣ ਉਹ 1050 ਤੋਂ ਲੈ ਕੇ 1100 ਦੇ ਵਿਚਕਾਰ ਵਿਕ ਸਕਦੀ ਹੈ। ਇਹ ਵਾਧਾ ਉਹਨਾਂ ਲੋਕਾਂ ਲਈ ਇੱਕ ਮਹੱਤਵਪੂਰਨ ਵਿੱਤੀ ਬੋਝ ਹੈ ਜੋ ਨਿਯਮਿਤ ਤੌਰ ਤੇ ਤੰਬਾਕੂ ਦਾ ਸੇਵਨ ਕਰਦੇ ਨੇ ਅਤੇ ਸ਼ਰਾਬ ਪੀਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬਜਟ ਸਿਗਰਟ ਪੀਣ ਵਾਲਿਆਂ ਦੇ ਲਈ ਹੋਰ ਵੀ ਸਖਤ ਸਾਬਤ ਹੋਇਆ। ਸਰਕਾਰ ਨੇ ਸਿਗਰਟ ਤੇ 40% GST ਦਰ ਲਗਾਈ ਹੈ, ਨਾਲ ਹੀ ਇੱਕ ਵਾਧੂ ਸਿਹਤ ਅਤੇ ਰਾਸ਼ਟਰੀ ਸੁਰੱਖਿਆ ਸੈਸ ਵੀ ਲਗਾਇਆ। ਇਸ ਤੋਂ ਇਲਾਵਾ ਸਿਗਰਟ ਦੀ ਲੰਬਾਈ ਦੇ ਆਧਾਰ ਤੇ ਪ੍ਰਤੀ ਸਟਿਕ ਡਿਊਟੀ ਹੈ ਜਿਹੜੀ ਉਹ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਸਿਗਰਟ ਦੇ ਪੈਕਟ ਦੀ ਕੀਮਤ ਦੇ ਵਿੱਚ ਕਾਫੀ ਵਾਧਾ ਹੋਵੇਗਾ। ਹਾਲਾਂਕਿ ਪੇਂਡੂ ਅਰਥ ਵਿਵਸਥਾ ਅਤੇ ਛੋਟੇ ਕਾਮਿਆਂ ਨੂੰ ਹੋਣ ਵਾਲੇ ਕਿਸੇ ਵੀ ਮਹੱਤਵਪੂਰਨ ਨੁਕਸਾਨ ਨੂੰ ਰੋਕਣ ਲਈ ਬੀੜੀਆਂ ਨੂੰ ਇਸ ਮਹਿੰਗਾਈ ਤੋਂ ਬਚਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਹੁਣ ਜਿਹੜੇ ਸ਼ਰਾਬ ਦੇ ਪਿਆਕੜ ਸੀ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਸ਼ਰਾਬ ਪੀਣ ਵਾਲਿਆਂ ਨੂੰ ਹੁਣ ਜਿਹੜਾ ਕਿ ਵਾਧੂ ਦਾ ਖਰਚਾ ਕਰਨਾ ਪਵੇਗਾ। ਸ਼ਰਾਬ ਦੀਆਂ ਬੋਤਲਾਂ ਦੀਆਂ ਕੀਮਤਾਂ ਦੀ ਜਿਹੜੀਆਂ ਵਾਧੀਆਂ ਹੋਈਆਂ ਨਜ਼ਰ ਆਉਣਗੀਆਂ। ਜੇਕਰ ਇੱਕ ਸ਼ਰਾਬ ਦੀ ਬੋਤਲ 1000 ਰੁਪਏ ਦੀ ਹੈ, ਉਹ ਹੁਣ ਵੱਧ ਰੇਟ ਦੇ ਉੱਤੇ ਮਿਲੇਗੀ, ਯਾਨੀ ਕਿ ਉਸ ਦਾ ਰੇਟ ਵਧਾ ਦਿੱਤਾ ਜਾਵੇਗਾ। ਤਾਂ ਤੁਹਾਨੂੰ ਇਹ ਵੀ ਦੱਸ ਦਈਏ, ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ 1000 ਰੁਪਏ ਵਾਲੀ ਬੋਤਲ ਪਹਿਲਾਂ ਮਿਲਦੀ ਸੀ ਤਾਂ ਉਹ ਹੁਣ 1100 ਰੁਪਏ ਤੱਕ ਦੀ ਮਾਰਕੀਟ ਦੇ ਵਿੱਚ ਵਿਕਦੀ ਹੋਈ ਨਜ਼ਰ ਆਵੇਗੀ।